ਦੇਖੋ ਜੀ, ਬੱਚਾ ਜੇ ਜਦੋਂ ਆਪਾਂ ਅਸੀਂ ਵੀ ਸਟਾਰਟਿੰਗ ਕਰਦੇ ਆ ਬੱਚੇ ਦੀ ਗਰੋਥ, ਸਭ ਤੋਂ ਪਹਿਲਾਂ ਤਾਂ ਅਸੀਂ ਬੱਚੇ ਦੀ ਗਰੋਥ ਦੇਖਣੀ ਆ ਵੀ ਉਹਦੀ ਗਰੋਥ ਕਿੱਦਾਂ ਦੀ ਹੋ ਰਹੀ ਆ ਔਰ ਉਹਨੂੰ ਕਿਹੜੀ ਗੇਮ 'ਚ ਪਾਇਆ ਜਾਵੇ। ਜੇ ਉਹ ਉਹਦੀ ਹਾਈਟ ਜ਼ਿਆਦਾ ਜਾਂ ਉਹਨੂੰ ਜੰਪ ਦੇ ਵਿੱਚ ਜਾਂ ਅਸੀਂ ਉਹਨੂੰ ਲੌਂਗ ਜੰਪ ਦੇ ਵਿੱਚ ਜਾਂ ਰੇਸ ਦੇ ਵਿੱਚ ਜਾਂ ਬਾਸਕਟਬਾਲ ਦੇ ਵਿੱਚ, ਫਿਰ ਉਹਦੀ ਦੇਖਦੇ ਜੇ ਹਾਈਟ ਘੱਟ ਆ ਤਾਂ ਉਹਨੂੰ ਉਸ ਹਿਸਾਬ ਨਾਲ ਗੇਮਾਂ ਅਸੀਂ ਡਿਵਾਈਡ ਕਰ ਦਿੰਦੇ ਹਾਂ। ਜ਼ਿਆਦਾ ਅਸੀਂ ਬੱਚੇ ਦੀ ਗਰੋਥ ਦੇਖ ਕੇ ਉਹਨੂੰ ਉਧਰ ਅਸੀਂ ਪ੍ਰੇਰਿਤ ਕਰਦੇ ਹਾਂ ਜੀ। ਜੇ ਮੈਂ ਜਿੱਥੇ ਤੱਕ ਮੇਰਾ ਖਿਆਲ ਹੈ ਜੀ, ਜਦੋਂ ਆਪਾਂ ਬੱਚਾ ਸਟਾਰਟਿੰਗ ਗਰੋ ਕਰਦਾ ਉਹਨੂੰ ਜਿਮਨਾਸਟਿਕ ਦੇ ਵਿੱਚ ਪਾਉਣਾ ਚਾਹੀਦਾ ਜੀ। ਜਿਮਨਾਸਟਿਕ ਦੇ ਨਾਲ ਕੀ ਜਿਹੜੀ ਬੱਚੇ ਦੀ ਫਲੈਕਸੀਬਿਲਿਟੀ ਜ਼ਿਆਦਾ ਹੁੰਦੀ ਆ, ਉਹਦੇ ਵਿੱਚ ਜ਼ਿਆਦਾ ਮਤਲਬ ਉਹਨੂੰ ਜਿਹੜੇ ਹੱਡ ਪੈਰ ਜ਼ਿਆਦਾ ਮੁੜਨ ਲੱਗ ਜਾਂਦੇ ਨੇ, ਫਿਰ ਉਹ ਬੱਚੇ ਦੀ ਗਰੋਥ ਜ਼ਿਆਦਾ ਹੁੰਦੀ ਆ ਉਹਦੇ ਨਾਲ। ਜਦੋਂ ਬੱਚੇ ਦੀ ਗਰੋਥ ਜ਼ਿਆਦਾ ਹੁੰਦੀ ਆ, ਫਿਰ ਆਪਾਂ ਨੂੰ ਜਦੋਂ ਹੋ ਗਿਆ ਮਤਲਬ ਦਸ ਜਾਂ ਬਾਰਾਂ ਸਾਲ ਦਾ ਹੋ ਗਿਆ, ਫਿਰ ਆਪਾਂ ਨੂੰ ਗੇਮ ਵੱਲ ਡਿਵਾਈਡ ਕਰ ਸਕਦੇ ਆ। ਤੁਸੀਂ ਕਿਹੜੀ ਮਰਜ਼ੀ ਗੇਮ ਵੱਲ ਪਾ ਸਕਦੇ ਹੋ। ਆ ਨਹੀਂ ਸਰ, ਉਹਦੇ ਵਿੱਚ ਕੀ ਹੈ, ਜਿਹੜੀ ਜਦੋਂ ਹੁਣ ਬੱਚਾ ਪੰਜ ਸਾਲ ਨੂੰ ਆਪਾਂ ਦਿੰਦੇ ਆ ਤਾਂ ਉਹਦਾ ਜਿਹੜਾ ਬਾਲ ਦਾ ਸਾਈਜ਼ ਹੁੰਦਾ ਛੋਟਾ ਦਿੱਤਾ ਜਾਂਦਾ ਬੱਚੇ ਨੂੰ ਕਿ ਉਹਦੇ ਜੁਆਇੰਟ ਤੇ ਕੋਈ ਫਰਕ ਨਾ ਪਵੇ। ਹਾਂਜੀ, ਉਹ ਬਾਲ ਅਸੀਂ ਛੋਟਾ ਦੇ ਦਿੰਦੇ ਆ, ਮਤਲਬ ਵੀ ਉਸ ਹਿਸਾਬ ਨਾਲ ਉਹ ਕੈਰੀ ਕਰੇ। ਜਾਂ ਲਾਈਟ weight ਬਾਲ ਵੀ ਆ ਜਾਂਦੇ ਨੇ, ਬਿਲਕੁਲ ਰਬੜ ਦੇ ਆ ਜਾਂਦੇ ਨੇ, ਬੱਚੇ ਨੂੰ ਉਹ ਦਿੱਤੇ ਜਾਂਦੇ ਨੇ। ਮੈਨੂੰ ਲੱਗਦਾ ਕਿ ਜੇ ਬੱਚੇ ਨੂੰ ਆਪਾਂ ਗਰਾਊਂਡ ਦੇ ਵਿੱਚ ਲਿਆਵਾਂਗੇ ਤਾਂ ਉਹ ਮਾੜੀ ਚੀਜ਼ਾਂ ਤੋਂ ਬਚ ਸਕਦਾ, ਕਿਉਂਕਿ ਬੱਚਾ ਗਰਾਊਂਡ ਦੇ ਵਿੱਚ ਟਾਈਮ ਸਪੈਂਡ ਕਰੂਗਾ। ਜਦੋਂ ਬੱਚਾ ਗਰਾਊਂਡ ਦੇ ਵਿੱਚ ਟਾਈਮ ਸਪੈਂਡ ਕਰੂਗਾ ਤਾਂ ਮਾੜੇ ਪਾਸੇ ਦਾ ਦਿਮਾਗ ਜਾਊਗਾ ਨਹੀਂ ਜੀ। ਔਰ ਚੰਗਿਆਂ ਨੂੰ ਦੇਖ ਕੇ ਇੱਥੇ ਖੁਰਾਕ ਖਾਣੀ ਆ, ਕੋਚ ਸਾਹਿਬ ਨੇ ਦੱਸਣਾ ਤੁਸੀਂ ਖੁਰਾਕ ਖਾਓ, ਆਹ ਖਾਓ, ਆਹ ਖਾਓ, ਤਾਂ ਬੱਚੇ ਦੀ ਆਪੀ ਗਰੋਥ ਵਧੂਗੀ ਤੇ ਨਾਲੇ ਬੱਚਾ ਮਾੜੀ ਚੀਜ਼ਾਂ ਤੋਂ ਬਚੂਗਾ, ਚੰਗੀ ਸੰਗਤ ਜਾਊਗਾ। ਇਸ ਕਰਕੇ ਸਪੋਰਟਸ ਦੇ ਵਿੱਚ ਜ਼ਰੂਰ ਪਾਓ ਜੀ। ਸਰ, ਜਿਹੜਾ ਨਾ ਜਿਹੜਾ ਇਲਾਕਾ ਇਹ ਵਾਲਾ ਸਾਡਾ ਇਲਾਕਾ ਸਾਡੇ, ਹਾਂਜੀ, ਜਿਹੜਾ ਸਾਡਾ ਇਲਾਕਾ ਇਹਦੇ ਵਿੱਚ ਫੁੱਟਬਾਲ ਦਾ ਜ਼ਿਆਦਾ ਗੜ੍ਹ ਮੰਨਿਆ ਜਾਂਦਾ ਹੈ ਇੱਧਰ ਇਲਾਕਾ। ਜੇ ਤੁਸੀਂ ਇੱਧਰ ਸੁਧਾਰ ਵਾਲੇ ਪਾਸੇ ਵਾਲੇ, ਉੱਧਰ ਹਾਕੀ ਚੱਲੀ ਜਾਂਦੀ ਹੈ। ਜੇ ਤੁਸੀਂ ਉੱਧਰ ਠੂਰ ਵੱਲ ਨੂੰ ਚਲੇ ਜਾਓਗੇ ਤਾਂ ਮਤਲਬ ਕਬੱਡੀ ਚੱਲ ਪੈਂਦੀ ਹੈ। ਇਹ ਇਲਾਕੇ ਨੇ ਮਤਲਬ ਉਸ ਹਿਸਾਬ ਨਾਲ ਸਾਡੇ ਗਰੋਥ ਹੁੰਦੇ, ਸਾਡੇ ਫੁੱਟਬਾਲ ਜ਼ਿਆਦਾ ਮੰਨੀ ਜਾਂਦੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖਦੇ ਪਏ ਹੋ Sada Punjab Canada TV ਤੇ ਮੈਂ ਨਰਿੰਦਰ ਸਿੰਘ ਕਲੇਰ। ਜਿਵੇਂ ਅਸੀਂ ਪੁਰਾਣੀਆਂ ਵੀਡੀਓਜ਼ ਦੇ ਵਿੱਚ ਪਿੰਡ ਸਰਾਭਾ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਦੇ ਪਏ ਹਾਂ, ਭਾਵੇਂ ਸਰਾਭਾ ਹੋਰਾਂ ਦੇ ਯੋਗਦਾਨ ਦੀ ਗੱਲ ਕੀਤੀ ਜਾਵੇ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ, ਜਾਂ ਫਿਰ ਪਿੰਡ ਦੇ ਮੋਹਤਬਰ ਸੱਜਣਾਂ ਦੀ ਗੱਲ ਕੀਤੀ ਜਾਵੇ, ਜਾਂ ਫਿਰ ਪਿੰਡ ਦੀ ਖੇਡ ਮੈਦਾਨ ਦੇ ਵਿੱਚ ਕਿਵੇਂ ਕੋਚ ਸਾਹਿਬਾਨ ਖਿਡਾਉਂਦੇ ਪਏ ਆ, ਟ੍ਰੇਨਿੰਗ ਦਿੰਦੇ ਪਏ ਆ, ਉਹਨਾਂ ਦੀ ਗੱਲ ਕੀਤੀ ਜਾਵੇ, ਇਸ ਸਭ ਦੇ ਵਿੱਚ ਇਸ ਪਿੰਡ ਦਾ ਇੱਕ ਬੜਾ ਖਾਸ ਸ਼ਖਸ ਹੈ। ਉਹ ਇਸ ਕਿਸ ਕਰਕੇ ਖਾਸ ਹੈ, ਕਿਉਂ ਖਾਸ ਹੈ ਤੇ ਉਹਨਾਂ ਦੀ ਜ਼ਿੰਦਗੀ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਡੀਪੀ ਮਾਸਟਰ ਹੁਣੀ ਤੁਸੀਂ ਸੁਣਿਆ ਹੋਣਾ, ਆਪਾਂ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਹੁੰਦੇ ਸੀਗੇ, ਡੀਪੀ ਮਾਸਟਰ ਜੀ ਆ ਕੇ ਬੜਾ ਡਰ ਹੁੰਦਾ ਸੀਗਾ। ਉਸ ਤੋਂ ਬਾਅਦ ਆਪਾਂ ਜਦੋਂ ਹਾਇਰ ਸੈਕੰਡਰੀ ਦੇ ਵਿੱਚ ਚਲੇ ਜਾਂਦੇ, ਲੈਕਚਰਾਰ ਸੁਣਿਆ ਹੋਊਗਾ। ਇਹ ਦੋਵੇਂ ਚੀਜ਼ਾਂ ਨੂੰ ਮਾਣਦੇ ਪਏ ਨੇ, ਇਹ ਚੀਜ਼ਾਂ ਨੂੰ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਰ।
ਪਹਿਲਾਂ ਨਾਂ ਦੱਸ ਦਿਓ ਆਪਣਾ।
ਮੇਰਾ ਨਾਮ ਇਕਬਾਲ ਸਿੰਘ ਜੀ, ਪਿੰਡ ਸਰਾਭੇ ਤੋਂ ਬਿਲੋਂਗ ਕਰਦਾ ਜੀ ਮੈਂ, ਤੇ ਮੈਂ as a physical lecturer Talwandi Rai ਪੜ੍ਹਾ ਰਿਹਾ ਜੀ।
ਤਲਵੰਡੀ ਰਾਏ।
ਹਾਂਜੀ ਸਰ।
ਜੇਕਰ ਫਿਜ਼ੀਕਲ ਐਜੂਕੇਸ਼ਨ ਦੀ ਗੱਲ ਕੀਤੀ ਜਾਵੇ, ਇਹ ਅਸੀਂ ਜਦੋਂ ਪੜ੍ਹਦੇ ਹੁੰਦੇ ਸਰਕਾਰੀ ਸਕੂਲਾਂ ਦੀ ਗੱਲ ਕਰ ਲੈਂਦੇ ਆ, ਤਾਂ ਉਹ ਰੇਸਾਂ ਲਿਖੀਆਂ ਹੁੰਦੀਆਂ ਸੌ ਮੀਟਰ, ਸੌ ਮੀਟਰ, ਜਾਂ ਫਿਰ ਬਾਕੀ ਪਲੇਅਰਾਂ ਦੀ ਗੱਲ ਹੋ ਜਾਂਦੀ ਸੀਗੀ।
ਹਾਂਜੀ।
ਜੇਕਰ ਅਸਲ ਦੇ ਵਿੱਚ ਪੰਜਾਬ ਦਾ ਬੱਚਾ ਫਿਜ਼ੀਕਲ ਐਜੂਕੇਸ਼ਨ ਬਾਰੇ ਜਾਣਨਾ ਚਾਹਵੇ ਤਾਂ ਉਹਨੂੰ ਕੀ ਚੀਜ਼ਾਂ ਪਤਾ ਹੋਣੀਆਂ ਚਾਹੀਦੀਆਂ?
ਦੇਖੋ ਜੀ, ਬੱਚਾ ਜੇ ਜਦੋਂ ਆਪਾਂ ਅਸੀਂ ਵੀ ਸਟਾਰਟਿੰਗ ਕਰਦੇ ਆ ਬੱਚੇ ਦੀ ਗਰੋਥ, ਸਭ ਤੋਂ ਪਹਿਲਾਂ ਅਸੀਂ ਬੱਚੇ ਦੀ ਗਰੋਥ ਦੇਖਣੀ ਆ ਵੀ ਉਹਦੀ ਗਰੋਥ ਕਿੱਦਾਂ ਦੀ ਹੋ ਰਹੀ ਆ ਔਰ ਉਹਨੂੰ ਕਿਹੜੀ ਗੇਮ 'ਚ ਪਾਇਆ ਜਾਵੇ।
ਅੱਛਾ,
ਜੇ ਉਹ ਉਹਦੀ ਹਾਈਟ ਜ਼ਿਆਦਾ ਜਾਂ ਉਹਨੂੰ ਜੰਪ ਦੇ ਵਿੱਚ ਜਾਂ ਅਸੀਂ ਉਹਨੂੰ ਲੌਂਗ ਜੰਪ ਦੇ ਵਿੱਚ ਜਾਂ ਰੇਸ ਦੇ ਵਿੱਚ ਜਾਂ ਬਾਸਕਟਬਾਲ ਦੇ ਵਿੱਚ, ਫਿਰ ਉਹਦੀ ਦੇਖਦੇ ਜੇ ਹਾਈਟ ਘੱਟ ਆ ਤਾਂ ਉਹਨੂੰ ਉਸ ਹਿਸਾਬ ਨਾਲ ਗੇਮਾਂ ਅਸੀਂ ਡਿਵਾਈਡ ਕਰ ਦਿੰਦੇ ਆ। ਜ਼ਿਆਦਾ ਅਸੀਂ ਬੱਚੇ ਦੀ ਗਰੋਥ ਦੇਖ ਕੇ ਉਹਨੂੰ ਉਧਰ ਅਸੀਂ ਪ੍ਰੇਰਿਤ ਕਰਦੇ ਹਾਂ ਜੀ।
ਮੰਨ ਕੇ ਚੱਲੋ ਅਸੀਂ ਜਿਹੜਾ ਸਾਡੀ ਹੁਣ ਹੁਣ ਦੀ ਪੀੜ੍ਹੀ ਆ, ਉਹ ਬੜੀ ਫਾਸਟ ਸੋਚਦੀ ਪਈ ਆ। ਉਹ ਦੇਖਦੀ ਪਈ ਆ ਕਿ ਬਾਹਰਲੇ ਮੁਲਕਾਂ ਦੇ ਛੋਟੇ ਉਮਰ ਦੇ ਵਿੱਚ ਬੱਚੇ ਬਹੁਤ ਤਿਆਰੀ ਕਰਦੇ ਪਏ ਆ।
ਹਾਂਜੀ।
ਉਹ ਡਬਲ ਮਾਈਂਡਡ ਜੇ ਹੋ ਜਾਂਦੇ ਆ, ਯਾਰ ਅਸੀਂ ਪੰਜਾਬ 'ਚ ਬੈਠੇ ਅਸੀਂ ਕੀ ਤਿਆਰੀ ਕਰਾਈਏ।
ਹਾਂਜੀ।
ਜੇਕਰ ਇੱਕ ਸੌਖਾ ਜਿਹਾ ਉਹਨਾਂ ਨੂੰ ਜਵਾਬ ਦੇਣਾ ਹੋਵੇ ਵੀ ਜਿਨ੍ਹਾਂ ਦਾ ਬੱਚਾ ਹੁਣ ਚਾਰ ਸਾਲਾਂ ਦਾ ਹੋ ਗਿਆ, ਉਹ ਕਿਸ ਚੀਜ਼ ਵੱਲ ਧਿਆਨ ਦੇਣਾ ਹੁਣੇ ਸ਼ੁਰੂ ਕਰ ਦੇਣਾ?
ਹਾਂਜੀ, ਜੇ ਮੈਂ ਜਿੱਥੇ ਤੱਕ ਮੇਰਾ ਖਿਆਲ ਹੈ ਜੀ, ਜਦੋਂ ਆਪਾਂ ਬੱਚਾ ਸਟਾਰਟਿੰਗ ਗਰੋ ਕਰਦਾ ਉਹਨੂੰ ਜਿਮਨਾਸਟਿਕ ਦੇ ਵਿੱਚ ਪਾਉਣਾ ਚਾਹੀਦਾ ਜੀ। ਜਿਮਨਾਸਟਿਕ ਦੇ ਨਾਲ ਕੀ ਜਿਹੜੀ ਬੱਚੇ ਦੀ ਫਲੈਕਸੀਬਿਲਿਟੀ ਜ਼ਿਆਦਾ ਹੁੰਦੀ ਆ, ਉਹਦੇ ਵਿੱਚ ਜ਼ਿਆਦਾ ਮਤਲਬ ਉਹਨੂੰ ਜਿਹੜੇ ਹੱਡ ਪੈਰਾਂ ਜ਼ਿਆਦਾ ਮੁੜਨ ਲੱਗ ਜਾਂਦੇ ਨੇ, ਫਿਰ ਉਹ ਬੱਚੇ ਦੀ ਗਰੋਥ ਜ਼ਿਆਦਾ ਹੁੰਦੀ ਆ ਉਹਦੇ ਨਾਲ। ਜਦੋਂ ਬੱਚੇ ਦੀ ਗਰੋਥ ਜ਼ਿਆਦਾ ਹੁੰਦੀ ਆ, ਫਿਰ ਆਪਾਂ ਨੂੰ ਜਦੋਂ ਹੋ ਗਿਆ ਮਤਲਬ ਦਸ ਜਾਂ ਬਾਰਾਂ ਸਾਲ ਦਾ ਹੋ ਗਿਆ, ਫਿਰ ਆਪਾਂ ਨੂੰ ਗੇਮ ਵੱਲ ਡਿਵਾਈਡ ਕਰ ਸਕਦੇ ਆ। ਤੁਸੀਂ ਕਿਹੜੀ ਮਰਜ਼ੀ ਗੇਮ ਵੱਲ ਪਾ ਸਕਦੇ ਹੋ।
ਹੁਣ ਤੁਸੀਂ ਜਿਮਨਾਸਟਿਕ ਦੀ ਗੱਲ ਕੀਤੀ ਆ, ਬਹੁਤਾ ਤਾਂ ਸਾਡੇ ਪਿੰਡਾਂ ਦੇ ਵਿੱਚ ਗਰਾਊਂਡ ਬਣੇ ਹੋਏ ਆ, ਫਿਰ ਮਾਪੇ ਕਿਹਨਾਂ ਕੋਲ ਲੈ ਕੇ ਜਾਣ ਤੇ ਕੀ ਚੀਜ਼ ਸਿੱਖਣ ਫਿਰ ਉਹ ਵਿਚਾਰੇ?
ਹਾਂਜੀ ਹਾਂਜੀ। ਹਾਂ, ਇਹ ਵੀ ਗੱਲ ਥੋੜੀ ਜਿਹੀ, ਜਿਵੇਂ ਹੁਣ ਕਿ ਆਪਣੇ ਪਿੰਡਾਂ ਦੇ ਵਿੱਚ ਅਕੈਡਮੀਆਂ ਚੱਲਦੀਆਂ ਨੇ ਆਲਮੋਸਟ, ਜਿਵੇਂ ਫੁੱਟਬਾਲ ਦੀ ਹੋ ਗਈ, ਹਾਕੀ ਦੀ ਹੋ ਗਈ, ਹਨਾ, ਕਬੱਡੀ ਦੀ ਚੱਲਦੀ ਆ।
ਹਾਂਜੀ, ਹਾਂ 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 ਹਾਂ,
ਜਦੋਂ ਆਪਾਂ ਉਹਨੂੰ ਕਰਦੇ ਫਿਰ ਬੱਚੇ ਨੂੰ ਉਸ ਅਕੈਡਮੀ ਵੱਲ ਲਿਜਾਇਆ ਜਾਵੇ, ਬਸ ਉੱਥੇ ਕੋਚਾਂ ਕੋਲੇ ਲਿਜਾਇਆ ਜਾਵੇ, ਕੋਚ ਉਹਦੀ ਗਰੋਥ ਦੇਖ ਕੇ ਦੱਸ ਦੇਣਗੇ ਵੀ ਮੇਨ ਤਾਂ ਇਹ ਹੁੰਦਾ ਵੀ ਬੱਚੇ ਦੀ ਗਰੋਥ ਕਿੱਥੇ ਆ।
ਠੀਕ ਆ। ਕਿਤੇ ਐਂ ਤਾਂ ਨਹੀਂ ਡਰ ਹੁੰਦਾ ਵੀ ਬੱਚਾ ਤਾਂ ਮੇਰਾ ਪੰਜ ਸਾਲ ਦਾ ਤੇ ਮੈਂ ਉਹਨੂੰ ਫੁੱਟਬਾਲ ਖੇਡਣ ਜਾਂ ਕੋਈ ਹੋਰ ਚੀਜ਼ ਲਾਤਾ, ਇਹ ਤਾਂ ਯਾਰ ਪੰਗਾ ਪੈ ਗਿਆ?
ਹਾਂਜੀ। ਆ ਨਹੀਂ ਸਰ, ਉਹਦੇ ਵਿੱਚ ਕੀ ਜਿਹੜੀ ਜਦੋਂ ਹੁਣ ਬੱਚਾ ਪੰਜ ਸਾਲ ਨੂੰ ਆਪਾਂ ਦਿੰਦੇ ਆ ਤਾਂ ਉਹਦਾ ਜਿਹੜਾ ਬਾਲ ਦਾ ਸਾਈਜ਼ ਹੁੰਦਾ ਛੋਟਾ ਦਿੱਤਾ ਜਾਂਦਾ ਬੱਚੇ ਨੂੰ ਕਿ ਉਹਦੇ ਜੁਆਇੰਟ ਤੇ ਕੋਈ ਫਰਕ ਨਾ ਪਵੇ।
ਅੱਛਾ, ਹੂੰ, ਠੀਕ, ਹਾਂ,
ਹਾਂਜੀ, ਉਹ ਬਾਲ ਅਸੀਂ ਛੋਟਾ ਦੇ ਦਿੰਦੇ ਆ, ਮਤਲਬ ਵੀ ਉਸ ਹਿਸਾਬ ਨਾਲ ਉਹ ਕੈਰੀ ਕਰੇ, ਜਾਂ ਲਾਈਟ weight ਬਾਲ ਵੀ ਆ ਜਾਂਦੇ ਨੇ, ਬਿਲਕੁਲ ਰਬੜ ਦੇ ਆ ਜਾਂਦੇ ਨੇ, ਬੱਚੇ ਨੂੰ ਉਹ ਦਿੱਤੇ ਜਾਂਦੇ ਨੇ, ਉਸ ਹਿਸਾਬ ਨਾਲ ਬੱਚੇ ਦਾ ਦੇਖਿਆ ਜਾਂਦਾ।
ਕਿਉਂਕਿ ਸਾਡੀ ਸਾਡੀ ਨਾ ਕਈ ਵਾਰੀ ਡਾਕਟਰ ਸਾਹਿਬਾਨ ਦੇ ਨਾਲ ਗੱਲਬਾਤ ਹੁੰਦੀ ਰਹਿੰਦੀ ਆ, ਉਹ ਕਹਿੰਦੇ ਜਦੋਂ ਅਸੀਂ ਨੌਜਵਾਨ ਜਿਮ ਦੇ ਵਿੱਚ ਜੁਆਇਨ ਕਰ ਲੈਂਦਾ ਆਪਣੇ ਆਪ ਨੂੰ, ਹਨਾ, ਉਹ ਇਹ ਭੁੱਲ ਜਾਂਦਾ ਕਿ ਆਪਣੀ ਬਾਡੀ ਦਾ ਐਗਜ਼ਾਮਾਈਨ ਕਰਾਉਣਾ ਭੁੱਲ ਜਾਂਦਾ, ਕਈ ਵਾਰ ਡਰਾਬੈਕ ਵੀ ਉਹਦੇ ਹੋ ਜਾਂਦੇ।
ਹਾਂਜੀ ਹਾਂਜੀ ਸਰ। ਹਾਂਜੀ ਹਾਂਜੀ
ਉਸ ਕਰਕੇ ਸੰਦਰਭ 'ਚ ਮੈਂ ਸਵਾਲ ਪੁੱਛਿਆ।
ਹਾਂਜੀ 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 ਸਰ।
ਤੁਸੀਂ ਸਕੂਲ ਦੇ ਵਿੱਚ ਪੜ੍ਹਾਉਂਦੇ ਹੋ, ਅੱਜ ਕੱਲ੍ਹ ਜੇਕਰ ਸਰਕਾਰੀ ਸਕੂਲਾਂ ਦੇ ਮਿਆਦ ਦੀ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਫਰਕ ਮਹਿਸੂਸ ਕਰਦੇ ਪਏ?
ਹਾਂਜੀ ਸਰ। ਹਾਂਜੀ। ਦੇਖੋ, ਜਿਹੜੀ ਤੁਸੀਂ ਗੱਲ ਕਰਦੇ ਵੀ ਜਿਹੜਾ ਆਪਾਂ ਬੱਚੇ ਨੂੰ ਜਿਵੇਂ ਤੁਸੀਂ ਸਟਾਰਟਿੰਗ 'ਚ ਕਹਿ ਰਹੇ ਸੀ ਜਿਵੇਂ ਜਿਮ ਦੇ ਵਿੱਚ ਜਿਮ ਦੇ ਵਿੱਚ ਤੁਸੀਂ ਬੈਂਚ ਪ੍ਰੈਸ ਨਾ ਲਵਾਓ, ਉਹਦੇ ਨਾਲ ਬੱਚੇ ਦੀ ਹਾਈਟ ਦੇ ਜ਼ਿਆਦਾ ਕਹਿੰਦੇ ਫਰਕ ਪੈਂਦਾ ਵਾ, ਉਹ ਤੁਸੀਂ ਉਧਰ ਘਟਾ ਲਓ।
ਹਾਂ, ਅੱਛਾ,
ਜੇ ਆਪਾਂ ਦੇਖੀਏ ਸਰਕਾਰੀ ਸਕੂਲਾਂ ਦੇ ਵਿੱਚ, ਹੁਣ ਤਾਂ ਸਰਕਾਰੀ ਸਕੂਲ ਬਹੁਤ ਹੀ ਤਰੱਕੀ ਕਰ ਗਏ ਨੇ।
ਠੀਕ ਆ।
ਹੁਣ ਦੇਖੋ ਸਾਨੂੰ ਜ਼ੀਰੋ ਪੀਰੀਅਡ ਵੀ ਮਿਲਦਾ, ਅਸੀਂ ਉਹਦੇ ਵਿੱਚ ਬੱਚਿਆਂ ਨੂੰ ਗੇਮਾਂ ਕਰਾਉਂਦੇ ਹਾਂ ਸਾਰੀਆਂ, ਐਥਲੈਟਸ ਵੀ ਕਰਾਉਂਦੇ ਹਾਂ, ਮੇਰੇ ਕੋਲ ਫੁੱਟਬਾਲ ਵੀ ਚੱਲਦੀ ਹੈ ਹਨਾ, ਤੇ ਮੇਰੇ ਕੋਲ ਕ੍ਰਿਕਟ ਵੀ ਚੱਲਦੀ ਆ, ਉਹ ਅਸੀਂ ਸਵੇਰੇ ਡਿਵਾਈਡ ਕਰ ਦਿੰਦੇ ਆ, ਉਹ ਟੀਮਾਂ ਦੇ ਨਾਲ ਸਾਡੀ ਕੋਚਿੰਗ ਚੱਲਦੀ ਰਹਿੰਦੀ ਹੈ। ਹੁਣ ਲੇਕਿਨ ਹੁਣ ਜੇ ਸਰਕਾਰੀ ਸਕੂਲਾਂ ਦਾ ਪੱਧਰ ਦੇਖੀਏ ਕਾਫੀ ਉੱਚਾ ਜੀ।
ਔਰ ਸਮਾਨ ਦੀ ਵੀ ਕੋਈ ਦਿੱਕਤ ਨਹੀਂ ਆ ਰਹੀ ਫਿਲਹਾਲ। ਸਾਨੂੰ ਗ੍ਰਾਂਟਾਂ ਵੀ ਮਤਲਬ ਆ ਰਹੀਆਂ ਨੇ ਸਮਾਨ ਖਰੀਦਣ ਲਈ, ਵਧੀਆ ਚੱਲ ਰਿਹਾ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ ਫਿਲਹਾਲ।
ਹੂੰ ਤੁਸੀਂ ਕਦੋਂ ਤੋਂ ਐਜ਼ ਏ ਟੀਚਿੰਗ ਪ੍ਰੋਫਾਈਲ ਚ ਆ ਗਏ ਸੀ?
ਸਰ ਮੈਂ ਦੋ ਹਜ਼ਾਰ ਅੱਠ ਦੇ ਵਿੱਚ ਸਰ ਗਵਰਨਮੈਂਟ ਜੌਬ 'ਚ ਆ ਗਿਆ ਸੀਗਾ ਜੀ।
ਅੱਠ ਦੇ ਵਿੱਚ।
ਪਹਿਲਾਂ ਦੋ ਹਜ਼ਾਰ ਚਾਰ ਦੇ ਵਿੱਚ ਮੈਂ ਜੋ ਚੰਡੀਗੜ੍ਹ ਯੂਨੀਵਰਸਿਟੀ ਤੋਂ ਮੈਂ ਐਮਪੀਐਡ ਕੀਤੀ ਆ, ਉਸ ਤੋਂ ਬਾਅਦ ਮੈਂ ਪ੍ਰਾਈਵੇਟ ਸਕੂਲ 'ਚ ਪੜ੍ਹਾਉਣ ਪੜ੍ਹਾਉਂਦਾ ਰਿਹਾ ਜੀ, ਟੈਗੋਰ ਦੇ ਵਿੱਚ ਲੁਧਿਆਣੇ ਕਾਫੀ ਟਾਈਮ ਸੇਵਾ ਦਿੱਤੀ ਆ। ਉਸ ਤੋਂ ਬਾਅਦ ਦੋ ਹਜ਼ਾਰ ਅੱਠ ਤੋਂ ਬਾਅਦ ਮੈਂ ਇੱਧਰ ਗਵਰਨਮੈਂਟ ਜੌਬ 'ਚ ਆ ਗਿਆ ਜੀ।
ਇਹ ਵੀ ਅਸੀਂ ਸੁਣਨ ਨੂੰ ਮਿਲਦੇ ਪਏ ਆ, ਜਿਹੜੇ ਅੱਜ ਕੱਲ੍ਹ ਦੇ ਟੀਚਰ ਸਾਹਿਬਾਨ ਨੇ ਉਹ ਕਹਿੰਦੇ ਪੱਕੇ ਨਹੀਂ ਕਰਦੇ ਪਏ, ਇਹ 'ਚ ਕਿੰਨਾ ਕੁ ਸੱਚ ਆ?
ਹਾਂਜੀ ਸਰ, ਸਰਕਾਰ ਦੀਆਂ ਤੁਹਾਨੂੰ ਪਤਾ ਹੀ ਨਵੀਂ ਨਵੀਆਂ ਪਾਲਿਸੀਆਂ ਆਉਂਦੀਆਂ ਨੇ, ਤਿੰਨ ਸਾਲ ਦਾ ਕੰਟਰੈਕਟ ਦੇ ਦਿੰਦੇ ਆ ਜੀ, ਬਸ ਉਹ ਤਾਂ ਇੱਕ ਬੇਸਿਕ ਤਨਖਾਹ ਦੇ ਦਿੰਦੇ ਨੇ, ਉਹਨਾਂ ਗੁਜ਼ਾਰਾ ਕਰਨਾ ਬੜਾ ਮੁਸ਼ਕਲ ਆ ਜੀ, ਮਹਿੰਗਾਈ ਬਹੁਤ ਜ਼ਿਆਦਾ ਸਰ।
ਹਾਂ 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 ਹਾਂ। ਅੱਛਾ, ਕੀ ਤਿੰਨ ਸਾਲ ਤੋਂ ਬਾਅਦ ਸਹੀ ਹੋ ਜਾਂਦਾ ਪੇ ਸਕੇਲ ਫਿਰ?
ਹਾਂ ਸਰ, ਕਹਿੰਦੇ ਤਾਂ ਹੈ ਵੀ ਸਹੀ ਹੋ ਜਾਂਦਾ, ਹੁਣ ਤਾਂ ਇਹਨਾਂ ਨੇ ਚੁੱਕ ਦੀ ਪੱਚੀ ਹਜ਼ਾਰ ਦੇਣਾ ਸਟਾਰਟ ਕਰਤਾ ਹਨਾ। ਪਹਿਲਾਂ ਤਾਂ ਬੇਸਿਕ ਸਾਡੇ ਵੇਲੇ ਮੈਂ ਜਦੋਂ ਲੱਗਿਆ ਦੋ ਹਜ਼ਾਰ ਅੱਠ ਦੇ ਵਿੱਚ ਮੈਂ ਚੁਰੰਜਾ ਸੌ ਰੁਪਏ ਤੇ ਲੱਗਿਆ ਸੀ ਸਰ ਉਸ ਟਾਈਮ, ਤੇ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਤਿੰਨ ਸਾਲ ਲੱਗ ਕੇ ਲੱਗ ਕੇ ਫਿਰ ਮੈਂ ਰੈਗੂਲਰ ਹੋ ਗਿਆ ਜੀ।
ਅੱਛਾ, ਹਾਂ ਹਾਂ। ਅੱਛਾ ਅੱਛਾ, ਇਹ ਵੀ ਸੁਣਿਆ ਕਿ ਜਿਹੜੇ ਪੁਰਾਣੇ ਲੱਖ ਲੱਖ ਰੁਪਏ ਚਲੇ ਜਾਂਦੇ ਆ, ਇਹ ਹੈ ਸੱਚ?
ਪੁਰਾਣੇ ਤਾਂ ਸਰ ਫਿਰ ਉਹਨਾਂ ਦੇ ਪੁਰਾਣੇ ਨੇ ਜੀ ਸਰ, ਹਾਂਜੀ ਉਹ ਚਲੇ ਜਾਂਦੇ, ਟੱਪ ਵੀ ਜਾਂਦੇ ਸਰ ਕਈ ਤੱਕ।
ਚਲੇ ਜਾਂਦਾ, ਚਲੇ ਜਾਂਦਾ, ਟੱਪ ਵੀ ਜਾਂਦੇ ਆ।
ਹਾਂਜੀ ਸਰ,
ਇਹ ਸਭ ਦੇ ਵਿੱਚ ਆਪਾਂ ਫੇਰ ਉੱਥੇ ਹੀ ਆ ਜਾਂਦੇ ਆ, ਬੱਚਿਆਂ ਤੇ ਆ ਜਾਂਦੇ ਆ।
ਹਾਂਜੀ ਸਰ, ਹਾਂਜੀ ਹਾਂਜੀ ਹਾਂਜੀ
ਸਾਡੇ ਪਿੰਡਾਂ ਦੇ ਵਿੱਚ ਬੜਾ ਗੰਦਾ ਮਾਹੌਲ ਚੱਲਦਾ।
ਹਾਂਜੀ
ਛੇਵੇਂ ਦਰਿਆ ਦੀ ਗੱਲ ਕਰਦੇ ਆ, ਨਸ਼ਿਆਂ ਦੇ ਦਰਿਆ ਦੀ ਗੱਲ ਕਰਦੇ ਪਏ ਆ।
ਹਾਂਜੀ ਹਾਂਜੀ
ਉਹ ਦਰਿਆ ਤੋਂ ਬਚਣ ਵਾਸਤੇ ਇੱਕ ਸੋਲਾਂ ਸਾਲ ਪੁਰਾਣਾ, ਜੇਕਰ ਮੈਂ ਡੀਪੀ ਮਾਸਟਰ ਨਾਲ ਗੱਲ ਕਰਦਾ ਪਿਆ, ਤਾਂ ਕਿਹੜੀਆਂ ਚੀਜ਼ਾਂ ਜਿਹੜੀਆਂ ਪੇਰੈਂਟਸ ਨੂੰ ਜ਼ਰੂਰ ਮਨ 'ਚ ਰੱਖਣੀਆਂ ਚਾਹੀਦੀਆਂ?
ਹਾਂਜੀ। ਦੇਖੋ ਜੀ, ਪਹਿਲਾਂ ਤਾਂ ਆਪਾਂ ਨੂੰ ਖੇਡ ਦੇ ਨਾਲ ਜੋੜਨਾ ਚਾਹੀਦਾ ਬੱਚਿਆਂ ਨੂੰ ਜੀ। ਮੈਨੂੰ ਲੱਗਦਾ ਕਿ ਜੇ ਬੱਚੇ ਨੂੰ ਆਪਾਂ ਗਰਾਊਂਡ ਦੇ ਵਿੱਚ ਲਿਆਵਾਂਗੇ ਤਾਂ ਉਹ ਮਾੜੀ ਚੀਜ਼ਾਂ ਤੋਂ ਬਚ ਸਕਦਾ, ਕਿਉਂਕਿ ਬੱਚਾ ਗਰਾਊਂਡ ਦੇ ਵਿੱਚ ਟਾਈਮ ਸਪੈਂਡ ਕਰੂਗਾ। ਜਦੋਂ ਬੱਚਾ ਗਰਾਊਂਡ ਦੇ ਵਿੱਚ ਟਾਈਮ ਸਪੈਂਡ ਕਰੂਗਾ ਤਾਂ ਮਾੜੇ ਪਾਸੇ ਦਾ ਦਿਮਾਗ ਜਾਊਗਾ ਨਹੀਂ ਜੀ।
ਠੀਕ ਹੈ।
ਔਰ ਚੰਗਿਆਂ ਨੂੰ ਦੇਖ ਕੇ ਇੱਥੇ ਖੁਰਾਕ ਖਾਣੀ ਆ, ਕੋਚ ਸਾਹਿਬ ਨੇ ਦੱਸਣਾ ਤੁਸੀਂ ਖੁਰਾਕ ਖਾਓ, ਆਹ ਖਾਓ, ਆਹ ਖਾਓ, ਤਾਂ ਬੱਚੇ ਦੀ ਆਪੀ ਗਰੋਥ ਵਧੂਗੀ ਤੇ ਨਾਲੇ ਬੱਚਾ ਮਾੜੀ ਚੀਜ਼ਾਂ ਤੋਂ ਬਚੂਗਾ, ਚੰਗੀ ਸੰਗਤ ਜਾਊਗਾ।
ਹੂੰ
ਇਸ ਕਰਕੇ ਸਪੋਰਟਸ ਦੇ ਵਿੱਚ ਜ਼ਰੂਰ ਪਾਓ ਜੀ।
ਠੀਕ ਆ। ਹੁਣ ਸਪੋਰਟਸ ਤੇ ਆ ਜਾਂਦੇ ਆਪਾਂ।
ਹਾਂਜੀ ਸਰ,
ਪੰਜਾਬ ਦੇ ਵਿੱਚ ਸਾਡੇ ਸਰਕਾਰਾਂ ਦੇ ਵੱਲੋਂ ਸਮੇਂ-ਸਮੇਂ ਤੇ ਸਪੋਰਟਸ ਨੂੰ ਲੈ ਕੇ ਐਕਟੀਵਿਟੀਆਂ ਕਰਾਈਆਂ ਜਾਂਦੀਆਂ।
ਹਾਂਜੀ ਹਾਂਜੀ
ਜੇਕਰ ਗੱਲ ਕੀਤੀ ਜਾਵੇ, ਭਾਵੇਂ ਸਾਡੇ ਨਾਲ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਹੋ ਜਾਂਦੀਆਂ ਜਾਂ ਫਿਰ ਨੈਸ਼ਨਲ ਵੀ ਚਲੇ ਜਾਂਦੇ ਆ, ਪਰ ਇੱਕ ਦੁਖਾਂਤ ਬੜਾ ਦੇਖਿਆ ਗਿਆ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਚੰਗੇ ਖਿਡਾਰੀ ਹੋ ਜਾਂਦੇ ਆ, ਉਹਨਾਂ ਨੂੰ ਅੱਗੇ ਕੁਝ ਹੈਲਪਿੰਗ ਹੈਂਡ ਨਹੀਂ ਮਿਲਦੇ ਪਏ।
ਹਾਂਜੀ ਹਾਂਜੀ ਹਾਂਜੀ,
ਉਹ ਕਦੇ ਨੈਸ਼ਨਲ ਖੇਡੇ, ਇੰਟਰਨੈਸ਼ਨਲ ਖੇਡੇ, ਹੁਣ ਕੀ ਕਰੀਏ?
ਬਿਲਕੁਲ ਸਹੀ ਗੱਲ ਆ ਤੁਹਾਡੀ। ਹੁਣ ਅਸੀਂ ਬੱਚੇ ਦੇਖੋ ਨੈਸ਼ਨਲ ਲੈ ਕੇ ਆਉਂਦੇ, ਮੈਂ ਟੀਮਾਂ ਲੈ ਕੇ ਆਉਂਦਾ ਰਿਹਾ, ਉਹਦੇ ਵਿੱਚ ਬੱਚੇ ਨੈਸ਼ਨਲ ਖੇਡਣ ਤੋਂ ਬਾਅਦ ਸਰ ਕੋਈ ਉਹਨਾਂ ਦਾ ਹੈ ਨਹੀਂ, ਕੋਈ ਗਵਰਨਮੈਂਟ ਨਹੀਂ ਉਹਨਾਂ ਨੂੰ ਪੁੱਛ ਰਹੀ, ਕੋਈ ਹੈ ਨਹੀਂ ਜਾਂ ਕੋਈ ਜੌਬ ਲਈ ਕੁਝ ਵੀ ਨਹੀਂ ਹੈ।
ਹੂੰ ਹੂੰ ਹੂੰ
ਬੱਚੇ ਨੈਸ਼ਨਲ ਖੇਡਦੇ ਨੇ, ਉਹਦੇ ਬਾਅਦ ਬਸ ਖਤਮ, ਹੌਲੀ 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 ਡਾਊਨਫਾਲ ਹੁੰਦਾ ਜਾਂਦਾ, ਮਤਲਬ ਬੱਚੇ ਛੱਡਦੇ।
ਹਾਂ, ਇਹੀ ਸਵਾਲ ਤੇ ਆਉਣਾ ਪਿਆ।
ਹਾਂਜੀ, ਨਹੀਂ ਗਵਰਨਮੈਂਟ ਕੋਈ ਕੋਈ ਹੈਲਪ ਨਹੀਂ ਗਵਰਨਮੈਂਟ ਦੀ, ਜਿਹੜਾ ਨੈਸ਼ਨਲ ਖੇਡਿਆ ਜਾਂ ਬੱਚੇ ਦੀ ਸਪੋਰਟ ਕੀਤੀ ਹੈ ਜਾਂ ਜੌਬ ਦਿੱਤੀ ਜਾਵੇ, ਇਦਾਂ ਦਾ ਕੁਝ ਨਹੀਂ ਹੈ ਫਿਲਹਾਲ।
ਕੋਈ ਇਹੋ ਜਿਹਾ ਰਸਤਾ ਹੈਗਾ, ਬੱਚੇ ਖੇਡਦੇ ਪਏ ਆ, ਵਧੀਆ ਪਲੇਅਰ ਬਣ ਕੇ ਨੈਸ਼ਨਲ ਤੱਕ ਚਲੇ ਗਿਆ, ਉਸੇ ਵੇਲੇ ਉਹ ਕੋਈ ਚੀਜ਼ ਇਹੋ ਜਿਹੀ ਫੜ ਲਵੇ ਕਿ ਉਹਦਾ ਰੋਜ਼ਗਾਰ ਚੱਲਦਾ ਰਹੇ?
ਹਾਂ ਸਰ, ਜੇ ਜਿਵੇਂ ਤੁਸੀਂ ਹੁਣ ਦੱਸਿਆ, ਜੇ ਤਾਂ ਗਵਰਨਮੈਂਟ ਜੌਬ ਹੀ ਹੈ ਜੀ, ਗਵਰਨਮੈਂਟ ਜੌਬ ਦੇ ਨੈਸ਼ਨਲ ਨੂੰ ਪ੍ਰੈਫਰੈਂਸ ਨਹੀਂ ਦਿੰਦੇ ਸਰ ਉਹ।
ਗਵਰਨਮੈਂਟ ਜੋਬ
ਮਤਲਬ ਜੇ ਉਹ ਕਹਿੰਦੇ ਵੀ ਤੁਸੀਂ ਜਾਂ ਤੁਹਾਡਾ ਬਾਹਰਲਾ ਟ੍ਰਿਪ ਲੱਗਿਆ ਹੋਵੇ।
ਨਹੀਂ। ਹੁਣ ਹੁਣੇ ਹੁਣੇ ਖਬਰ ਸੁਣੀ ਸੀ, ਓਲੰਪਿਕ ਜਿਹੜਾ ਜਾਊਗਾ, ਭਾਵੇਂ ਉਹ ਇੰਨਾ ਪ੍ਰਾਈਜ਼ ਨਾ ਲੈ ਕੇ ਆਵੇ ਤਾਂ ਵੀ ਉਹਨੂੰ ਪੰਦਰਾਂ ਵੀਹ।
ਹਾਂਜੀ, ਉਹ ਓਲੰਪਿਕ ਲਈ ਆ ਜਾਂਦਾ ਸਰ, ਨੈਸ਼ਨਲ ਤਾਂ ਫਿਰ ਆਪਣੇ ਇੱਧਰੋਂ ਜਿਹੜੀ ਪੰਜਾਬ ਚੋਂ ਜਿਹੜੇ ਟੀਮ ਸਿਲੈਕਟ ਹੁੰਦੀ ਹੈਗਾ ਉਹਦੇ ਬਣਦੇ ਨੇ, ਜਿਹੜੇ ਓਲੰਪਿਕ ਆ ਤਾਂ ਫਿਰ ਉੱਪਰ ਹਾਈ ਲੈਵਲ ਤੇ ਆ ਜਾਂਦੇ।
ਹਾਂਜੀ, ਬਹੁਤ ਪੰਜਾਬ ਤੋਂ ਕੋਈ ਹੈ ਓਲੰਪਿਕ ਨੂੰ ਤਾਂ ਘੱਟ ਹੀ ਮਤਲਬ।
ਉਹ ਓਲੰਪਿਕ ਨਹੀਂ ਸਰ, ਅਜੇ ਫਿਲਹਾਲ ਤਾਂ ਨਹੀਂ ਹੈ। ਹਾਂ ਹਾਂਜੀ, ਮਤਲਬ ਹੋਰ ਗੇਮਾਂ 'ਚ ਜਾਈ ਜਾਂਦੇ ਨੇ ਕਾਫੀ ਮਤਲਬ।
ਅੱਛਾ, ਪੰਜਾਬ ਦੇ ਵਿੱਚ। ਅੱਛਾ, ਜੇਕਰ ਹੋਰ ਗੇਮਾਂ 'ਚ ਆਈ ਜਾਂਦੇ ਆ।
ਹਾਂਜੀ ਜਿਵੇਂ ਹੁਣ ਸ਼ਾਰਟ ਪੁੱਟ ਦੇ ਸੀਗੇ।
ਪਿੰਡ ਹਾਂ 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 ਹਾਂਜੀ ਹਾਂਜੀ।
ਹਾਂਜੀ, ਮਤਲਬ ਉਹਦੇ ਵਿੱਚ ਹੈਗੇ ਨੇ ਕਾਫੀ, ਲੇਕਿਨ ਫੁੱਟਬਾਲ ਦੇ ਵਿੱਚ ਅਜੇ ਫਿਲਹਾਲ ਇੰਨਾ ਸਕੋਪ ਨਹੀਂ ਹਜੇ ਦੇਖਣ ਨੂੰ ਮਿਲ ਰਿਹਾ।
ਅੱਛਾ, ਇਹ ਗੱਲ ਜ਼ਰੂਰ ਦੇਖੀ ਹੈ ਕਿ ਪਿੰਡਾਂ 'ਚ ਫੁੱਟਬਾਲ ਬਾਹਲੀ ਖੇਡਦੇ ਆ, ਕ੍ਰਿਕਟ ਤਾਂ ਮੈਂ ਹੁਣ ਦੇਖਦਾ ਨਹੀਂਗਾ।
ਹਾਂਜੀ ਹਾਂਜੀ
ਕ੍ਰਿਕਟ ਟਾਵਾਂ ਟੱਲਾਂ ਹੀ ਦੇਖਦਾ, ਫੁੱਟਬਾਲ ਬਾਹਲੇ ਖੇਡਦੇ, ਹਾਕੀ ਵੀ ਨਹੀਂ ਦੇਖਦਾ ਪਰ ਮੈਂ।
ਹਾਂਜੀ ਹਾਂਜੀ ਹਾਂਜੀ।
ਫਿਰ ਫੁੱਟਬਾਲ ਜੇ ਇੰਨੇ ਖੇਡਦੇ ਪਏ ਆ, ਫਿਰ ਇਹਨਾਂ ਫੁੱਟਬਾਲ ਨੂੰ ਸਕੋਪ ਕਿਉਂ ਨਹੀਂ ਮਿਲਦਾ ਪਿਆ?
ਸਰ, ਜਿਹੜਾ ਨਾ ਜਿਹੜਾ ਇਲਾਕਾ ਇਹ ਵਾਲਾ ਸਾਡਾ ਇਲਾਕਾ ਸਾਡੇ, ਹਾਂਜੀ, ਜਿਹੜਾ ਸਾਡਾ ਇਲਾਕਾ ਇਹਦੇ ਵਿੱਚ ਫੁੱਟਬਾਲ ਦਾ ਜ਼ਿਆਦਾ ਗੜ੍ਹ ਮੰਨਿਆ ਜਾਂਦਾ ਇਹ, ਹੈ ਨਾ।
ਹਾਂ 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 ਤੁਸੀਂ ਗੱਲ ਕਰੀ ਚਲੋ। ਹਾਂ ਹਾਂ ਠੀਕ ਆ।
ਇੱਧਰ ਇਲਾਕਾ ਜੇ ਤੁਸੀਂ ਇੱਧਰ ਸੁਧਾਰ ਵਾਲੇ ਪਾਸੇ ਵਾਲੇ, ਉੱਧਰ ਹਾਕੀ ਚੱਲੀ ਜਾਂਦੀ ਹੈ।
ਅੱਛਾ।
ਜੇ ਤੁਸੀਂ ਉੱਧਰ ਠੂਰ ਵੱਲ ਨੂੰ ਚਲੇ ਜਾਓਗੇ ਤਾਂ ਮਤਲਬ ਕਬੱਡੀ ਚੱਲ ਪੈਂਦੀ ਹੈ। ਇਹ ਇਲਾਕੇ ਨੇ ਮਤਲਬ ਉਸ ਹਿਸਾਬ ਨਾਲ ਸਾਡੇ ਗਰੋਥ ਹੁੰਦੇ, ਸਾਡੇ ਫੁੱਟਬਾਲ ਜ਼ਿਆਦਾ ਮੰਨੀ ਜਾਂਦੀ ਹੈ।
ਹੂੰ ਹੂੰ ਪਿੰਡ ਸਰਾਭੇ ਤੇ ਆ ਜਾਂਦੇ।
ਹਾਂਜੀ, ਫੁੱਟਬਾਲ ਸਾਡੇ, ਹਾਂਜੀ, ਸਾਡੀ ਮਾਂ ਗੇਮ ਆ ਜੀ ਫੁੱਟਬਾਲ।
ਪਿੰਡ ਸਰਾਭਾ, ਤੁਸੀਂ ਇੱਥੇ ਜੰਮੇ ਪਲੇ ਹੋ, ਤੁਹਾਡੀ ਮਾਂ ਗੇਮ ਫੁੱਟਬਾਲ ਆ।
ਹਾਂਜੀ ਹਾਂਜੀ, ਬੱਚੇ ਜੰਮਦੇ ਨੂੰ ਫੁੱਟਬਾਲ ਲਿਆ ਕੇ ਦੇਣੀ ਆ ਸਾਰੇ ਨੇ ਜੀ ਇੱਥੇ।
ਠੀਕ ਆ, ਸਾਰਿਆਂ ਨੂੰ ਲਿਆਦਾ।
ਸਾਰੇ ਪੇਰੈਂਟਸ ਦਾ ਇਹ ਆ ਵੀ ਜਦੋਂ ਬੱਚਾ ਪੈਦਾ ਹੋ ਜਾਂਦਾ ਛੋਟੇ ਨੂੰ ਫੁੱਟਬਾਲ ਜ਼ਰੂਰ ਦਿੰਦੇ ਆ ਸਾਡੇ ਸਰਾਭੇ।
ਇਹ ਬੜੀ ਵਿਲੱਖਣ ਚੀਜ਼ ਸੁਣਨ ਨੂੰ ਮਿਲੀ ਆ।
ਹਾਂਜੀ ਹਾਂਜੀ
ਅੱਛਾ, ਜੇਕਰ ਪਿੰਡ 'ਚ ਕੋਈ ਜਵਾਕ ਜੰਮ ਪਿਆ,
ਹਾਂਜੀ, ਫੁੱਟਬਾਲ ਪਹਿਲਾਂ ਦੇਣੀ ਹੈ ਜੀ ਸਭ ਨੇ।
ਅੱਛਾ,
ਹਾਂਜੀ,
ਤੇ ਫਿਰ ਤਾਂ ਇਹ ਗੱਲ ਹੋ ਗਈ ਹੈ ਵੀ ਜਦੋਂ ਬੱਚੇ ਨੇ ਦੇਖੀ ਜਾਣਾ ਚੀਜ਼ਾਂ, ਆਪਣੇ ਮਨ ਦੇ ਵਿੱਚ ਉਹ ਚੀਜ਼ ਬਣੀ ਜਾਣੀ ਆ।
ਹਾਂ ਹਾਂ, ਸਾਡੇ, ਹਾਂਜੀ, ਸਾਡੇ, ਹਾਂਜੀ
ਹਾਂ ਹਾਂ ਅੱਛਾ, ਤੇ ਇਹ ਸਭ ਦੇ ਵਿੱਚ ਆਪਾਂ ਜਿਹੜੇ ਅਖੀਰਲੇ ਸਵਾਲਾਂ ਤੇ ਆ ਜਾਂਦੇ ਹਾਂ। ਹੁਣ ਜਦੋਂ ਪਿੰਡ ਦੇ ਸੱਜਣ, ਮੋਹਤਬਾਰ ਸੱਜਣ ਵਾ, ਉਹ ਮੈਂ ਦੇਖਿਆ ਕਿ ਉਧਰ ਸਮਾਰਕ ਦੇ ਵਿੱਚ ਬੈਠੇ ਆ ਕੁਝ ਜਿਹੜੇ ਆ, ਤੁਸੀਂ ਜਿਵੇਂ ਕੋਚ ਸਾਹਿਬਾਨ ਆ ਇੱਥੇ ਖੜਾਉਂਦੇ ਪਏ ਆ।
ਹਾਂਜੀ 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 ਹਾਂਜੀ
ਜਿਹੜੇ ਹੁਣ ਪਿੰਡ ਦੇ ਯੂਥ ਵਾ, ਮੈਂ ਹਾਲੇ ਵੀ ਉਸ ਪੱਧਰ ਤੇ ਨਹੀਂ ਦੇਖਦਾ ਪਿਆ, ਉਹ ਕੀ ਜੌਬਾਂ 'ਚ ਫਸੇ ਹੋਇਆ ਕਿ ਉਹ ਕੀ ਚੱਕਰ ਵਾ, ਹਜੇ ਉਹਨਾਂ ਨਹੀਂ ਪਹੁੰਚੇ?
ਹਾਂਜੀ ਹਾਂਜੀ। ਦੇਖੋ ਜੇ ਜੇ ਤੁਸੀਂ ਯੂਥ ਦੀ ਗੱਲ ਕਰੋ, ਜ਼ਿਆਦਾ ਫੋਰਨ ਲਈ ਜ਼ਿਆਦਾ ਕਰ ਰਹੇ ਨੇ ਅੱਜ ਕੱਲ੍ਹ ਬੱਚੇ।
ਅੱਛਾ ਅੱਛਾ
ਪਲੱਸ ਟੂ ਕਰਨ ਤੋਂ ਬਾਅਦ ਕਹਿੰਦੇ ਵੀ ਅਸੀਂ ਫੋਰਨ ਨੂੰ ਨਿਕਲੀਏ।
ਹਾਂ ਹਾਂ ਆਜੋ ਆਜੋ, ਥੋੜਾ ਵਾਕ ਕਰ ਲੈਂਦੇ ਆ।
ਇਸ ਕਰਕੇ ਥੋੜਾ ਲੈਵਲ ਹੈ ਨਾ ਫੁੱਟਬਾਲ ਦਾ, ਮਤਲਬ ਜੇ ਤੁਸੀਂ ਦੇਖਿਆ ਗੇਮਾਂ ਦਾ ਲੈਵਲ ਡਾਊਨ ਹੋ ਰਿਹਾ ਇਸ ਕਰਕੇ, ਕਿਉਂਕਿ ਜਿਹੜਾ ਯੂਥ ਆ ਉਹ ਜ਼ਿਆਦਾ ਫੋਰਨ ਨੂੰ ਪ੍ਰੈਫਰ ਦੇ ਰਿਹਾ ਜੀ। ਕਹਿੰਦੇ ਕਹਿੰਦੇ ਉੱਥੇ ਫਿਊਚਰ ਜ਼ਿਆਦਾ ਸੈੱਟ ਹੋ ਜਾਂਦਾ ਨਾ, ਉਹ ਕਰਕੇ ਅਗਲਾ ਕਹਿੰਦਾ ਵੀ ਇੱਥੇ, ਤਾਂ ਕਰਕੇ ਥੋੜਾ ਮੈਨੂੰ ਲੱਗਦਾ। ਹਾਂਜੀ ਹਾਂਜੀ ਹਾਂਜੀ
ਹੁਣ ਚੰਗੇ ਘਰਾਂ ਦੇ ਬੱਚੇ ਬਾਹਰ ਜਾਈ ਜਾਂਦੇ ਨੇ।
ਅੱਛਾ, ਆਜੋ ਤੁਸੀਂ ਕੋਲੇ ਆਜੋ।
ਹਾਂਜੀ ਸਰ, ਹਾਂਜੀ।
ਅੱਛਾ
ਹੁਣ ਜਿਹੜੇ ਤਕਰੀਬਨ ਤਕਰੀਬਨ ਵੱਧ ਤੋਂ ਵੱਧ ਗਰੀਬ ਘਰਾਂ ਦੇ ਬੱਚੇ ਇੱਥੇ ਆਉਂਦੇ ਗਰਾਊਂਡ 'ਚ, ਉਹਨਾਂ ਨੂੰ ਵੀ ਆਪਾਂ ਸਪੋਰਟ ਕਰਦੇ ਹਾਂ ਤਾਂ ਗੱਲ ਬਣਦੀ ਆ, ਨਹੀਂ ਤਾਂ ਨਾ।
ਅੱਛਾ ਹੂੰ ਆ ਚਲੋ, ਤੁਸੀਂ ਹੁਣ ਦੋਨੇ ਕਾਫੀ ਪੜ੍ਹੇ ਲਿਖੇ ਹੋ, ਸੂਝਵਾਨ ਹੋ। ਇੱਕ ਆਪਾਂ ਅਖੀਰਲੇ ਸਵਾਲ ਤੇ ਆ ਜਾਂਦੇ ਆ, ਬਾਹਰ ਜਾ ਕੇ ਕੀ ਵਾਕਈ ਜ਼ਿੰਦਗੀ ਵਧੀਆ?
ਦੇਖੋ ਸੰਘਰਸ਼ ਆ ਜੀ, ਉੱਥੇ ਵੀ ਕਹਿਣ ਦੀਆਂ ਗੱਲਾਂ ਨੇ।
ਹੂੰ
ਇੱਥੇ ਦੇਖੋ ਆਪਾਂ ਇੱਥੇ ਰਾਜੇ ਆ, ਉੱਥੇ ਜਾ ਕੇ ਲੇਬਰ ਕਰਨੀ ਪੈਂਦੀ ਹੈ, ਤੁਹਾਨੂੰ ਵੀ ਪਤਾ ਹੀ ਹੈ ਜੀ।
ਹੂੰ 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 ਹੂੰ
ਪਰ ਐਂ ਵੀ ਜਿਹੜੇ ਯੰਗ ਜਾ ਰਹੇ ਆ ਬੱਚੇ, ਉਹ ਮਤਲਬ ਉਹਨਾਂ ਲਈ ਪ੍ਰੈਫਰ, ਜਿਹੜੇ ਦੂਜੇ ਛੱਡ ਕੇ ਜੌਬ ਛੱਡ ਕੇ ਜਾਓ ਜਾਂਦੇ ਉਹਨਾਂ ਲਈ ਮੈਨੂੰ ਲੱਗਦਾ ਨਹੀਂ ਪ੍ਰੈਫਰ।
ਜੇ ਉਹੀ ਕੰਮ ਇੱਥੇ ਕਰ ਲਈਏ।
ਹੂੰ ਤੁਹਾਡੇ ਨਾਲ ਇਹੀ ਸੇਮ ਸਵਾਲ ਆ, ਜਿਹੜੇ ਇੱਥੇ ਜੌਬ ਕਰਦੇ ਪਏ ਆ ਪ੍ਰਾਈਵੇਟ, ਕਿ ਉਹਨਾਂ ਵਾਸਤੇ ਪੰਜਾਬ ਠੀਕ ਆ ਜਾਂ ਬਾਹਰ ਠੀਕ ਆ?
ਹਾਂਜੀ।
ਪ੍ਰਾਈਵੇਟ ਗੱਲਾਂ ਕਰ,
ਦੇਖੋ ਜੀ, ਇਸ ਟਾਈਮ ਤਾਂ ਪੰਜਾਬ ਹੀ ਠੀਕ ਆ। ਜਿਵੇਂ ਹੁਣ ਸੁਣਦੇ ਹਾਂ ਅਸੀਂ, ਗਏ ਤਾਂ ਨਹੀਂ ਗਏ, ਵੀ ਉੱਥੇ ਸਟੂਡੈਂਟ ਜੋਬ ਨਹੀਂ ਮਿਲਦੀ, ਆਹ ਹੁੰਦਾ ਉੱਥੇ, ਆਹ ਹੁੰਦਾ, ਬੱਚੇ ਬਹੁਤ ਭੁੱਖੇ ਮਰਦੇ।
ਪ੍ਰਾਈਵੇਟ ਵਾਸਤੇ। ਇਹ ਦੇਖੋ। ਹੂੰ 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 ਹੂੰ
ਉਹਦੇ ਤੋਂ ਬੈਟਰ ਇੱਥੇ ਠੀਕ, ਜੇ ਉਹਨਾਂ ਕੰਮ ਇੱਥੇ ਕਰ ਲਈ, ਇੱਥੇ ਭੁੱਖੇ ਨਹੀਂ ਮਰਦੇ ਆਪਾਂ।
ਠੀਕ ਆ ਕੰਮ।
ਹਾਂਜੀ।
ਚਲੋ, ਇਹ ਸਵਾਲ ਅਸੀਂ ਇਸ ਕਰਕੇ ਲੈਣ ਦੀ ਕੋਸ਼ਿਸ਼ ਕੀਤੀ ਹੈ, ਕਿਉਂ? ਕਿਉਂਕਿ ਜਿਹੜੇ ਹੁਣ ਮੌਕੇ ਦੇ ਹਾਲਾਤ ਆ, ਕੈਨੇਡਾ ਦੀ ਗੱਲ ਕਰਦੇ ਪਏ, ਉੱਥੇ ਵਾਕਈ ਹੀ ਬਹੁਤ ਰੋਜ਼ ਬੇਰੁਜ਼ਗਾਰ ਨੂੰ ਲੈ ਕੇ ਨਾ ਧੱਕੇ ਜਿਹੇ ਵੱਜਦੇ ਪਏ ਆ। ਥਰੂ ਆਊਟ ਕਹਿੰਦੇ ਵਰਲਡ ਵਾਈਡ ਐ ਚੱਲਦਾ ਪਿਆ, ਪਰ ਕੈਨੇਡਾ ਦੇ ਵਿੱਚ ਖਾਸ ਕਰਕੇ ਇਸ ਕਰਕੇ ਕਿਉਂਕਿ ਉੱਥੇ ਲੋਕ ਬਾਹਰੋਂ ਬਹੁਤ ਪਹੁੰਚ ਗਏ ਨੇ, ਉਹਨਾਂ ਰੋਜ਼ਗਾਰ ਨਹੀਂ ਮਿਲਦਾ ਪਿਆ। ਪਰ ਇਸ ਸਭ ਦੇ ਵਿੱਚ ਅਸੀਂ ਫੇਰ ਇੱਕ ਨਵੇਂ ਇੰਟਰਵਿਊ ਦੇ ਨਾਲ ਜੁੜਾਂਗੇ। ਸਰਾਭਾ ਪਿੰਡ ਦੇ ਵਿੱਚ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ ਇੰਟਰਵਿਊ, ਤੇ ਨਾਲ ਦੀ ਨਾਲ ਆਪਣੇ ਸੁਝਾਅ ਰਾਏ ਦੇਣ ਦੀ ਕੋਸ਼ਿਸ਼ ਕਰਿਓ। ਬਹੁਤ।